ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਸੁਖੀ ਖੇਤੀ ਤੰਦਰੁਸਤ ਪਸ਼ੂ ਦੇ ਵਿੱਚ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗਊਆਂ ਅਤੇ ਮੱਝਾਂ ਦੇ ਵਿੱਚ ਪਾਏ ਜਾਣ ਵਾਲੇ ਥਣੇਲਾ ਰੋਗਾਂ ਬਾਰੇ ਗੱਲਬਾਤ ਕਰਾਂਗੇ। ਥਣੇਲਾ ਰੋਗਾਂ ਨੂੰ ਮੈਸਟਾਈਟਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜੇਕਰ ਆਪਾਂ ਥਣੇਲਾ ਰੋਗ ਦੇ ਲੱਛਣਾਂ ਬਾਰੇ ਗੱਲਬਾਤ ਕਰੀਏ ਤਾਂ ਇਸ ਦੇ ਨਾਲ ਥਣਾਂ ਨੂੰ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਦੁੱਧ ਦਾ ਘਟਣਾ ਸ਼ੁਰੂ ਹੋ ਜਾਂਦਾ ਹੈ। ਮੈਸਟਾਈਟਸ ਰੋਗ ਦੋ ਤਰ੍ਹਾਂ ਦਾ ਹੁੰਦਾ ਹੈ। ਪਹਿਲਾ ਹੈ ਕਲੀਨਿਕਲ ਮੈਸਟਾਈਟਸ, ਜਿਸ ਦੇ ਵਿੱਚ ਥਣਾਂ ਦਾ ਸੁੱਜਣਾ, ਗਰਮ ਹੋਣਾ, ਲਾਲ ਹੋਣਾ ਅਤੇ ਸਖਤ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਰੋਗ ਦੇ ਵਿੱਚ ਗਾਂ ਆਪਣੇ ਥਣਾਂ ਨੂੰ ਛੂਹਣ ਨਹੀਂ ਦਿੰਦੀ, ਕਿਉਂਕਿ ਉਹ ਥਣਾਂ ਦੇ ਛੂਹਣ ਤੋਂ ਦਰਦ ਮਹਿਸੂਸ ਕਰਨ ਲੱਗ ਜਾਂਦੀ ਹੈ। ਇਸ ਰੋਗ ਨਾਲ ਦੁੱਧ ਪਤਲਾ ਜਾਂ ਪਾਣੀ ਵਾਲਾ ਹੋ ਜਾਂਦਾ ਹੈ ਅਤੇ ਉਸ ਵਿੱਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ। ਦੁੱਧ ਦੇ ਵਿੱਚੋਂ ਬਦਬੂ ਆਉਣੀ ਵੀ ਸ਼ੁਰੂ ਹੋ ਜਾਂਦੀ ਹੈ। ਪਸ਼ੂ ਨੂੰ ਬਹੁਤ ਤੇਜ਼ ਬੁਖਾਰ ਰਹਿਣ ਲੱਗਦਾ ਹੈ ਅਤੇ ਉਸ ਦਾ ਸਾਹ ਤੇਜ਼ ਚੱਲਣਾ ਸ਼ੁਰੂ ਹੋ ਜਾਂਦਾ ਹੈ। ਦੂਸਰੀ ਤਰ੍ਹਾਂ ਦੇ ਮੈਸਟਾਈਟਸ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਨੂੰ ਸਬ ਕਲੀਨਿਕਲ ਮੈਸਟਾਈਟਸ ਕਿਹਾ ਜਾਂਦਾ ਹੈ। ਇਸ ਵਿੱਚ ਥਣ ਜਾਂ ਦੁੱਧ ਵਿੱਚ ਕੋਈ ਬਦਲਾਅ ਨਜ਼ਰ ਨਹੀਂ ਆਉਂਦਾ, ਪਰ ਦੁੱਧ ਦਾ ਉਤਪਾਦਨ ਘਟਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਤੁਹਾਨੂੰ ਤੁਹਾਡੇ ਪਸ਼ੂ ਦੇ ਵਿੱਚ ਇਹੋ ਜਿਹੇ ਲੱਛਣ ਨਜ਼ਰ ਆਉਣ ਤਾਂ ਤੁਸੀਂ ਡਿਵਾਈਨ ਫਾਰਮਾ ਦਾ ਰਾਇਲ ਫੋਰ ਪਾਊਡਰ ਵਰਤ ਸਕਦੇ ਹੋ। ਇਸ ਪਾਊਡਰ ਨੂੰ ਵਰਤਣ ਦੇ ਫਾਇਦੇ ਹਨ ਕਿ ਇਹ ਥਣਾਂ ਦੇ ਰੋਗਾਂ ਨੂੰ ਠੀਕ ਕਰਦਾ ਹੈ, ਥਣਾਂ ਦੀ ਸੋਜ ਨੂੰ ਠੀਕ ਕਰਦਾ ਹੈ, ਥਣਾਂ ਦੀ ਇਨਫੈਕਸ਼ਨ ਨੂੰ ਠੀਕ ਕਰਦਾ ਹੈ, ਦੁੱਧ ਦੇ ਖਾਰੇਪਨ ਨੂੰ ਠੀਕ ਕਰਦਾ ਹੈ, ਥਣਾਂ ਦੀ ਅੰਦਰੂਨੀ ਬਿਮਾਰੀ ਨੂੰ ਠੀਕ ਕਰਦਾ ਹੈ ਅਤੇ ਦੁੱਧ ਦੀ ਪੀ ਐਚ ਨੂੰ ਸਥਿਰ ਕਰਦਾ ਹੈ। ਇਹ ਪਾਊਡਰ ਤੁਹਾਨੂੰ ਇੱਕ ਬਾਕਸ ਵਿੱਚ ਮਿਲੇਗਾ, ਜਿਸ ਵਿੱਚ ਪੰਜਾਹ ਪੰਜਾਹ ਗ੍ਰਾਮ ਦੇ ਚਾਰ ਪੈਕੇਟ ਹੋਣਗੇ ਅਤੇ ਤੁਸੀਂ ਪੰਜਾਹ ਪੰਜਾਹ ਗ੍ਰਾਮ ਦੇ ਚਾਰ ਪੈਕੇਟ ਸਵੇਰੇ ਸ਼ਾਮ ਆਪਣੇ ਪਸ਼ੂ ਨੂੰ ਪਾਉਣੇ ਹਨ। ਤੁਸੀਂ ਇਹ ਪੈਕੇਟ ਚਾਰ ਤੋਂ ਅੱਠ ਦਿਨ ਤੱਕ ਹਰ ਰੋਜ਼ ਆਪਣੇ ਪਸ਼ੂਆਂ ਨੂੰ ਪਾਵੋਗੇ ਅਤੇ ਤੁਹਾਨੂੰ ਇਸ ਦਾ ਬਹੁਤ ਹੀ ਵਧੀਆ ਨਤੀਜਾ ਮਿਲੇਗਾ। ਤੁਹਾਡੇ ਪਸ਼ੂਆਂ ਨੂੰ ਥਣੇਲਾ ਰੋਗ ਤੋਂ ਰਾਹਤ ਪਾਉਣ ਲਈ ਰਾਇਲ ਫੋਰ ਬਹੁਤ ਹੀ ਲੰਮੇ ਸਮੇਂ ਤੋਂ ਮਾਰਕੀਟ ਵਿੱਚ ਚੱਲ ਰਿਹਾ ਹੈ, ਜਿਸ ਦਾ ਕਿ ਕਿਸਾਨ ਭਰਾਵਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਹੈ।
ਧੰਨਵਾਦ।